ਘਰ ਵਾਲੀ ਕਹਿੰਦੀ, ਸਾਈਂ ਜੀ, ਪਰਮਾਤਮਾ ਦਾ ਦਿੱਤਾ ਤੁਹਾਡੇ ਕੋਲ ਸਾਰਾ ਕੁਝ ਹੀ ਆ। ਅਕਾਲ ਪੁਰਖ ਵਾਹਿਗੁਰੂ ਨੇ ਤੁਹਾਡੇ ਕੋਲੋਂ ਕਿਸੇ ਚੀਜ਼ ਦਾ ਓਹਲਾ ਨਹੀਂ ਰੱਖਿਆ। ਜਾਓ ਬਾਜ਼ਾਰ, ਜਿਹੜੀ ਚੀਜ਼ ਚੰਗੀ ਲੱਗਦੀ ਆ ਤੇ ਜਾਓ ਤੇ ਖਰੀਦ ਲਓ। ਤੇ ਭਾਈ ਸੁਜਾਨ ਕਾਬਲ ਦੇ ਬਾਜ਼ਾਰ ਵਿੱਚ ਗਿਆ, ਕਹਿੰਦੇ ਕਾਲੇ ਰੰਗ ਦਾ ਕਾਬਲੀ ਘੋੜਾ ਖਰੀਦਿਆ, ਜਿਹਦੇ ਮੱਥੇ ਤੇ ਚਿੱਟੇ ਰੰਗ ਦਾ ਫੁੱਲ ਸੀ। ਘੋੜਾ ਲਿਆ ਕੇ ਘਰ ਬੰਨ੍ਹਿਆ ਤੇ ਇਲਾਕੇ ਦੀ ਸੰਗਤ ਨੂੰ ਸੁਨੇਹਾ ਲਾ ਦਿੱਤਾ ਵੀ ਭਾਈ 10 ਦਿਨ ਦਾ ਸਮਾਂ ਵਾ, ਆਪੋ ਅੱਜ ਸਮਾਂ ਆਇਆ, ਕਾਬਲ ਦੀ ਧਰਤੀ ਦੀ ਸੰਗਤ ਨੇ ਇਕੱਠਿਆਂ ਹੋ ਕੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੇ ਦਰਸ਼ਨ ਦੀਦਾਰਿਆਂ ਨੂੰ ਜਾਣਾ। ਜਦੋਂ ਸੰਗਤ ਸਤਿਗੁਰਾਂ ਦੇ ਚਰਨਾਂ ਦਾ ਧਿਆਨ ਧਰਦੀ ਹੈ ਤੇ ਜਾਂਦੀ ਹੈ, ਪੜਾਅ ਦਰ ਪੜਾਅ ਸਫ਼ਰ ਤੈਅ ਕਰਦੇ ਆ। ਜਦੋਂ ਲਾਹੌਰ ਦੇ ਬਿਲਕੁਲ ਕਰੀਬ ਪਹੁੰਚੀ ਸੰਗਤ, ਇੱਕ ਗੁਰੂ ਕਾ ਸਿੱਖ ਮਿਲਿਆ। ਉਹ ਕਹਿੰਦਾ, ਭਾਈ ਸੁਜਾਨ, ਕਿੱਥੇ ਚੱਲੇ ਹੋ? ਭਾਈ ਸੁਜਾਨ ਜੀ ਕਹਿਣ ਲੱਗੇ, ਮੈਂ ਆਪਣੇ ਪ੍ਰੀਤਮ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੇ ਦਰਸ਼ਨਾਂ ਨੂੰ ਜਾ ਰਿਹਾ। ਕਹਿੰਦਾ, ਗੁਰੂ ਨਾਨਕ ਦੇ ਘਰ ਤੁਹਾਡੀ ਸੁਣੀ ਗਈ ਆ। ਜਾਣ, ਤੁਹਾਨੂੰ ਹੁਣ ਸ੍ਰੀ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੇ ਜਾਣ ਦੀ ਲੋੜ ਨਹੀਂ। ਮੇਰਾ ਮਾਲਕ ਲਾਹੌਰ ਦੀ ਧਰਤੀ ਦੀ ਸੰਗਤ ਨੂੰ ਦਰਸ਼ਨ ਦੇ ਰਿਹਾ। ਲਾਹੌਰ ਬਿਲਕੁਲ ਨਜ਼ਦੀਕ ਆ ਤੇ ਸਤਿਗੁਰਾਂ ਦੇ ਦਰਸ਼ਨ ਪਰਸ਼ਨ ਕਰ ਲਓ। ਸੰਗਤ ਨੂੰ ਚਾਅ ਚੜ੍ਹ ਗਿਆ, ਸੰਗਤ ਲਾਹੌਰ ਆਈ। ਹੁਣ ਜਿਹੜੇ ਰਾਹ ਥਾਣੀ ਦਾਖਲ ਹੋਣਾ, ਉੱਥੇ ਖਲੋਤੇ ਆ ਰਾਜੇ ਦੇ ਸਿਪਾਹੀ ਤੇ ਉਹਦੇ ਕੁਝ ਅਹਿਲਕਾਰ। ਉਹਨਾਂ ਸੰਗਤ ਨੂੰ ਡੱਕ ਲਿਆ। ਕਹਿੰਦੇ, ਕਿੱਧਰ ਮੂੰਹ ਚੁੱਕਿਆ? ਤੁਹਾਨੂੰ ਨਹੀਂ ਪਤਾ, ਇਹ ਰਸਤਾ ਆਮ ਨਹੀਂ, ਖਾਸ ਆ। ਇੱਥੋਂ ਵੱਡੇ ਵੱਡੇ ਘਰਾਣਿਆਂ ਦੇ ਲੋਕ ਨਿਕਲਦੇ ਆ, ਇੱਥੋਂ ਰਾਜੇ ਮਹਾਰਾਜੇ ਉਹ ਜਾਂਦੇ ਆ। ਆਮ ਲੋਕਾਂ ਵਾਸਤੇ ਇਹ ਰਸਤਾ ਨਹੀਂ। ਇਹ ਬਿਮਾਰੀ ਅੱਜ ਦੀ ਨਹੀਂ, ਬੜੀ ਪੁਰਾਣੀ ਹੈ ਸਾਡੇ ਮੁਲਕ ਵਿੱਚ। ਆਮ ਲੋਕਾਂ ਵਾਸਤੇ ਕਾਨੂੰਨ ਹੋਰ ਤੇ ਖਾਸ ਲੋਕਾਂ ਵਾਸਤੇ ਕਾਨੂੰਨ ਕੋਈ ਹੋਰ। ਭਾਈ ਸੁਜਾਨ ਕਹਿੰਦਾ, ਲਾਹੌਰ ਨੂੰ ਕਿਹੜਾ ਇੱਕ ਰਾਹ ਜਾਂਦਾ, ਅਸੀਂ ਦੂਜੇ ਰਾਹ ਥਾਣੀ ਲੰਘ ਜਾਂਦੇ ਹਾਂ। ਸੰਗਤ ਤੁਰਨ ਲੱਗੀ ਤੇ ਰਾਜੇ ਦੇ ਅਹਿਲਕਾਰਾਂ ਦੀ ਨਜ਼ਰੀ ਘੋੜਾ ਪੈ ਗਿਆ। ਘੋੜਾ ਸੀ ਬੜਾ ਸੋਹਣਾ। ਭਾਈ ਸੁਜਾਨ ਨੇ 1.25 ਲੱਖ ਦਾ ਘੋੜਾ ਖਰੀਦਿਆ ਸੀ ਉਹਨਾਂ ਸਮਿਆਂ ਦੇ ਵਿੱਚ, ਤੇ 1.25 ਲੱਖ ਦੀ ਕਾਠੀ ਖਰੀਦੀ ਆ ਵੀ ਘੋੜੇ ਤੇ ਕਾਠੀ ਵੀ 1.25 ਲੱਖ ਦੀ ਪਾਉਣੀ। ਸ਼ੌਕ ਦਾ ਕੋਈ ਮੁੱਲ ਨਹੀਂ ਨਾ ਹੁੰਦਾ। ਉਹਨੂੰ ਚਾਹੀਦੀਆਂ ਗੁਰੂ ਦੀਆਂ ਖੁਸ਼ੀਆਂ। ਅੱਜ ਦੇ ਸਮੇਂ ਦੇ ਅੰਦਰ ਜਿੱਥੇ ਅਸੀਂ ਘੋੜੇ ਰੱਖਣੇ ਸੀ, ਜਿੱਥੇ ਅੱਜ ਸਾਡੇ ਹੋਰ ਮਹਿੰਗੇ ਸ਼ੌਕ ਹੋਣੇ ਚਾਹੀਦੇ ਸੀ ਬਈ ਸਾਡੇ ਕੋਲ ਮਹਿੰਗੇ ਤੋਂ ਮਹਿੰਗਾ ਸ਼ਸਤਰ ਹੋਵੇ, ਉੱਥੇ ਅਸੀਂ ਇਹ ਸ਼ੌਕ ਤਿਆਗ ਦਿੱਤੇ। ਨਾ ਸਾਡੇ ਕੋਲ ਸ਼ਸਤਰ ਨੇ, ਨਾ ਸਾਡੇ ਕੋਲ ਘੋੜੇ ਨੇ, ਤੇ ਅੱਜ ਸਾਡੇ ਕੋਲ ਸ਼ੌਕ ਕਿੱਦਾਂ ਦੇ ਆ? ਅਸੀਂ 15-15, 20-20 ਲੱਖ ਦੇ ਲਿਆ ਕੇ ਕੁੱਤੇ ਘਰਾਂ 'ਚ ਬੰਨ੍ਹ ਲਏ। ਜਿਹੜੇ ਮਾਂ-ਬਾਪ ਨੇ ਸ਼ੌਕ ਪੂਰੇ ਕਰਨ ਜੋਗਿਆਂ ਕੀਤਾ, ਉਹ ਬਿਰਧ ਆਸ਼ਰਮਾਂ ਵਿੱਚ ਤੇ ਕੁੱਤਿਆਂ ਵਾਸਤੇ ਕਮਰੇ ਵੀ ਏਸੀ ਨੇ ਸਾਡੇ ਕੋਲ। ਇਹ ਅੱਜ ਦੀ ਕੌੜੀ ਸੱਚਾਈ ਆ। ਪਰ ਤੱਕੋ, ਹੁਣ ਘੋੜਾ ਜਦੋਂ ਨਜ਼ਰੀ ਪਿਆ ਅਹਿਲਕਾਰਾਂ ਦੇ, ਸਿਪਾਹੀਆਂ ਨੇ ਵੀ ਵੇਖਿਆ, ਕਹਿੰਦੇ ਵੀ ਘੋੜਾ ਕਿਵੇਂ ਦਓਗੇ?
ਭਾਈ ਸੁਜਾਨ ਕਹਿੰਦਾ, ਵੇਚਣ ਵਾਸਤੇ ਨਹੀਂ, ਇਹ ਮੇਰੇ ਸੱਚੇ ਪਾਤਸ਼ਾਹ ਵਾਸਤੇ ਆ। ਜਦੋਂ ਗੁਰੂ ਦਾ ਨਾਮ ਸੁਣਿਆ ਤੇ ਸੜ ਕੇ ਸਵਾਹ ਹੋ ਗਏ। ਸੰਗਤ ਨੇ ਬੜੇ।